ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਕੁੱਤਾ ਤੁਹਾਡੇ ਘਰ ਵਿੱਚ ਆ ਕੇ ਇਹ ਦੋ ਕੰਮ ਕਰਦਾ ਹੈ ਤਾਂ ਸਮਝ ਲਓ ਤੁਹਾਡੇ ਮਾੜੇ ਦਿਨ ਖਤਮ ਹੋ ਚੁੱਕੇ ਹਨ ਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਤੁਹਾਨੂੰ ਕੀ ਕੀ ਸੰਕੇਤ ਮਿਲ ਸਕਦੇ ਹਨ ਇਸ ਗੱਲ ਤੋਂ? ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ, ਕਦੇ-ਕਦੇ ਜ਼ਿੰਦਗੀ ਵਿੱਚ ਕੁਝ ਘਟਨਾਵਾਂ ਅਜਿਹੀਆਂ ਹੁੰਦੀਆਂ ਹਨ ਜੋ ਸਾਨੂੰ ਆਉਣ ਵਾਲੇ ਸਮੇਂ ਦੇ ਬਾਰੇ ਸੰਕੇਤ ਦਿੰਦੀਆਂ ਹਨ। ਸਾਧ ਸੰਗਤ ਜੀ, ਸਾਨੂੰ ਇਹ ਸੰਕੇਤ ਪਰਮਾਤਮਾ ਜੀ ਦੀ ਰਚਨਾ ਚੋਂ ਮਿਲਦੇ ਹਨ, ਪਰ ਬਹੁਤੇ ਲੋਕ ਇਹਨਾਂ ਨਿਸ਼ਾਨੀਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਧ ਸੰਗਤ ਜੀ, ਪ੍ਰਕਿਰਤੀ, ਇਹ ਕੁਦਰਤ, ਇਹ ਪਸ਼ੂ ਪੰਛੀ ਅਤੇ ਹਰੇਕ ਜੀਵ ਜੰਤੂ ਆਪਣੇ ਤਰੀਕੇ ਨਾਲ ਕੋਈ ਨਾ ਕੋਈ ਸੰਕੇਤ ਜ਼ਰੂਰ ਦਿੰਦਾ ਹੈ। ਸਾਧ ਸੰਗਤ ਜੀ, ਕੁੱਤਾ ਜਿਸ ਨੂੰ ਸਦੀਆਂ ਤੋਂ ਮਨੁੱਖ ਦਾ ਸਭ ਤੋਂ ਵਫਾਦਾਰ ਦੋਸਤ ਮੰਨਿਆ ਜਾਂਦਾ ਹੈ, ਇੱਕ ਅਜਿਹਾ ਜੀਵ ਹੈ ਜਿਸ ਨੂੰ ਅਕਸਰ ਹੀ ਸ਼ੁਭ ਤੇ ਅਸ਼ੁਭ ਸੰਕੇਤਾਂ ਨਾਲ ਜੋੜਿਆ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਅਕਸਰ ਇਹ ਸੁਣਦੇ ਹਾਂ ਕਿ ਜੇ ਕੁੱਤਾ ਇੱਕ ਵਿਅਕਤੀ ਜਾਂ ਪਰਿਵਾਰ ਦੇ ਨਾਲ ਕਿਸੇ ਖਾਸ ਤਰੀਕੇ ਦੇ ਨਾਲ ਵਿਹਾਰ ਕਰਦਾ ਹੈ ਤਾਂ ਸਾਧ ਸੰਗਤ ਜੀ, ਇਹ ਕਿਸੇ ਵੱਡੀ ਚੀਜ਼ ਦਾ ਸੰਕੇਤ ਹੋ ਸਕਦਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰੀਏ ਕਿ ਜੇਕਰ ਇੱਕ ਕੁੱਤਾ ਤੁਹਾਡੇ ਘਰ ਵਿੱਚ ਆ ਕੇ ਇਹ ਦੋ ਕੰਮ ਕਰਦਾ ਹੈ ਤਾਂ ਸਾਧ ਸੰਗਤ ਜੀ, ਉਹ ਫਿਰ ਕਿਸ ਗੱਲ ਦਾ ਸੰਕੇਤ ਦਿੰਦਾ ਹੈ। ਪਰ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਲੈਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇਸ ਕਥਾ ਵਿਚਾਰ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਤਾਂ ਕਿ ਤੁਹਾਨੂੰ ਇਸ ਬਾਰੇ ਅਸਲ ਸੱਚਾਈ ਦਾ ਪਤਾ ਲੱਗ ਜਾਵੇ। ਇਸ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨਾ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਹੈ ਜੇਕਰ ਕੁੱਤਾ ਤੁਹਾਡੇ ਘਰ ਵਿੱਚ ਆ ਕੇ ਸ਼ਾਂਤੀ ਨਾਲ ਬੈਠ ਜਾਵੇ, ਸ਼ਾਂਤੀ ਅਤੇ ਵੱਧਦੇ ਹੋਏ ਉਤਸ਼ਾਹ ਦਾ ਸੰਕੇਤ ਹੈ। ਸਾਧ ਸੰਗਤ ਜੀ, ਕੁੱਤੇ ਦਾ ਸਾਡੇ ਘਰ ਵਿੱਚ ਆਉਣਾ ਇੱਕ ਸਧਾਰਨ ਗੱਲ ਹੋ ਸਕਦੀ ਹੈ, ਪਰ ਜੇਕਰ ਉਹ ਤੁਹਾਡੇ ਘਰ ਆ ਕੇ ਬਿਨਾਂ ਕਿਸੇ ਭੌਂਕਣ ਜਾਂ ਡਰਨ ਦੇ ਸ਼ਾਂਤੀ ਨਾਲ ਆ ਕੇ ਬੈਠ ਜਾਂਦਾ ਹੈ ਤਾਂ ਸਾਧ ਸੰਗਤ ਜੀ, ਇਹ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਇੱਕ ਅਹਿਮ ਬਦਲਾਅ ਵੱਲ ਸੰਕੇਤ ਕਰਦਾ ਹੈ। ਸਾਧ ਸੰਗਤ ਜੀ, ਇਹ ਸੰਕੇਤ ਕਰਦਾ ਹੈ ਕਿ ਤੁਹਾਡੇ ਘਰ ਵਿੱਚ ਵਾਹਿਗੁਰੂ ਦਾ ਪਹਿਰਾ ਹੈ, ਪਰਮਾਤਮਾ ਦਾ ਪਹਿਰਾ ਹੈ। ਤਾਂ ਹੀ ਤਾਂ ਤੁਸੀਂ ਇਸ ਜੀਵ ਨੂੰ ਕੁਝ ਖਾਣ ਲਈ ਦਿੰਦੇ ਹੋ, ਤਾਂ ਹੀ ਇਹ ਤੁਹਾਡੇ ਘਰ ਵਿੱਚ ਆ ਕੇ ਬੈਠਦਾ ਹੈ। ਕਿਉਂਕਿ ਸਾਧ ਸੰਗਤ ਜੀ, ਇਹਨਾਂ ਜੀਵ ਜੰਤੂਆਂ ਦਾ ਜੋ ਵੀ ਕਨੈਕਸ਼ਨ ਹੁੰਦਾ ਹੈ ਪਰਮਾਤਮਾ ਜੀ ਦੇ ਨਾਲ ਤਾਂ ਜ਼ਰੂਰ ਹੁੰਦਾ ਹੈ। ਜਿਵੇਂ ਸਾਡਾ ਕਨੈਕਸ਼ਨ ਪਰਮਾਤਮਾ ਜੀ ਨਾਲ ਹੈ, ਉਹ ਵੀ ਤਾਂ ਉਹਨਾਂ ਦੀ ਹੀ ਰਚਨਾ ਹਨ।
ਇਸ ਲਈ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਆ ਕੇ ਕੁੱਤਾ ਸ਼ਾਂਤੀ ਨਾਲ ਬੈਠ ਜਾਂਦਾ ਹੈ, ਬਾਕੀ ਸਾਧ ਸੰਗਤ ਜੀ, ਇਹਦਾ ਇੱਕ ਹੋਰ ਵੀ ਅਰਥ ਹੋ ਸਕਦਾ ਹੈ ਕਿ ਤੁਸੀਂ ਆਪਣੇ ਜੀਵਨ ਵਿੱਚ ਕਿਸੇ ਸੰਘਰਸ਼ ਜਾਂ ਦੁੱਖ ਦੇ ਚੱਕਰ ਵਿੱਚ ਫਸੇ ਹੋਏ ਸੀ, ਪਰ ਹੁਣ ਇਹ ਸਾਰੀਆਂ ਮੁਸ਼ਕਿਲਾਂ ਖਤਮ ਹੋਣ ਵਾਲੀਆਂ ਹਨ। ਕੁੱਤਾ ਆ ਕੇ ਸ਼ਾਂਤੀ ਨਾਲ ਜੇਕਰ ਤੁਹਾਡੇ ਘਰ ਵਿੱਚ ਬੈਠੇ, ਇਹ ਦੱਸਦਾ ਹੈ ਕਿ ਤੁਹਾਡੀ ਅੰਦਰੂਨੀ ਊਰਜਾ, ਤੁਹਾਡੇ ਘਰ ਦਾ ਵਾਤਾਵਰਣ ਅਤੇ ਤੁਹਾਡੀ ਪੋਜ਼ੀਟਿਵ ਵਾਈਬਸ ਹੁਣ ਸਥਿਰ ਹੋ ਰਹੀਆਂ ਹਨ। ਸਾਧ ਸੰਗਤ ਜੀ, ਇਹ ਇੱਕ ਬਹੁਤ ਵਧੀਆ ਸੰਕੇਤ ਹੈ ਜੋ ਕਿ ਦੱਸਦਾ ਹੈ ਕਿ ਪਰਮਾਤਮਾ ਤੁਹਾਡੇ ਘਰ ਵਿੱਚ ਵਾਸ ਕਰਦੇ ਹਨ, ਕਿਉਂਕਿ ਸਾਧ ਸੰਗਤ ਜੀ, ਸਾਡੇ ਜੀਵਨ ਦੇ ਵਿੱਚ ਸ਼ਾਂਤੀ ਸਭ ਤੋਂ ਵੱਡੀ ਦੌਲਤ ਹੈ। ਜੇਕਰ ਅਸੀਂ ਆਪਣੇ ਮਨ ਨੂੰ ਸ਼ਾਂਤ ਰੱਖਾਂਗੇ ਤੇ ਕਰਮਾਂ ਦੇ ਸੰਕਟ ਖਤਮ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਵਿੱਚ ਆਉਂਦਾ ਹੈ ਕਿ ਜੇਕਰ ਤੁਸੀਂ ਸ਼ਾਂਤੀ ਨਾਲ ਜੀਵਨ ਜਿਉਂਦੇ ਹੋ, ਤੁਹਾਡੇ ਦੁੱਖ ਹੌਲੀ-ਹੌਲੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਦੂਸਰਾ ਸੰਕੇਤ ਉਹ ਹੈ ਜੀ ਕਿ ਜੇਕਰ ਕੁੱਤਾ ਤੁਹਾਡੇ ਘਰ ਵਿੱਚ ਆ ਕੇ ਖੁਸ਼ੀ-ਖੁਸ਼ੀ ਦੌੜਨ ਲੱਗ ਪਵੇ ਤਾਂ ਇਹ ਸਾਧ ਸੰਗਤ ਜੀ ਖੁਸ਼ਹਾਲੀ ਤੇ ਆਰਥਿਕ ਵਾਧੇ ਦਾ ਸੰਕੇਤ ਹੈ। ਕਈ ਵਾਰੀ ਅਸੀਂ ਵੇਖਦੇ ਹਾਂ ਕੁੱਤੇ ਘਰ ਦੇ ਆਲੇ ਦੁਆਲੇ ਆ ਕੇ ਖੇਡਣ ਲੱਗ ਪੈਂਦੇ ਹਨ, ਦੌੜਦੇ ਹਨ, ਉਤਸ਼ਾਹਿਤ ਹੋ ਜਾਂਦੇ ਹਨ। ਇਹ ਆਮ ਗੱਲ ਲੱਗ ਸਕਦੀ ਹੈ, ਪਰ ਅਧਿਆਤਮਿਕ ਤੌਰ ਤੇ ਇੱਕ ਬਹੁਤ ਵੱਡਾ ਸੰਕੇਤ ਹੈ। ਤੁਹਾਡੀ ਜ਼ਿੰਦਗੀ ਵਿੱਚ ਹੁਣ ਖੁਸ਼ਹਾਲੀ ਆਉਣ ਵਾਲੀ ਹੈ, ਕਿਉਂਕਿ ਪੁਰਾਣੀ ਵਿੱਦਿਆ ਤੇ ਲੋਕਧਾਰਾ ਵਿੱਚ ਦੱਸਿਆ ਜਾਂਦਾ ਸੀ, ਜੇਕਰ ਕੋਈ ਕੁੱਤਾ ਤੁਹਾਡੇ ਘਰ ਆ ਕੇ ਖੇਡਣ ਲੱਗ ਪਵੇ, ਇਹ ਤੁਹਾਡੀ ਹਰ ਹਾਲਾਤ ਵਿੱਚ ਸੁਧਾਰ ਲਿਆਉਣ ਦਾ ਵੱਡਾ ਸੰਕੇਤ ਹੈ। ਕਿਉਂਕਿ ਸਾਧ ਸੰਗਤ ਜੀ, ਕੁੱਤੇ ਦੀ ਇਹ ਦੌੜ ਤੁਹਾਡੇ ਜੀਵਨ ਦੀ ਊਰਜਾ ਨੂੰ ਦਰਸਾਉਂਦੀ ਹੈ, ਤੁਹਾਡੀ ਹਿੰਮਤ, ਤੁਹਾਡੇ ਉਤਸ਼ਾਹ, ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਆਰਥਿਕ ਲਾਭ ਨੂੰ ਦਰਸਾਉਂਦੀ ਹੈ। ਇਸ ਲਈ ਸਾਧ ਸੰਗਤ ਜੀ, ਤੁਸੀਂ ਕਦੇ ਵੀ ਆਪਣੇ ਜੀਵਨ ਵਿੱਚ ਉਤਸ਼ਾਹ ਤੇ ਸੰਤੋਖ ਨੂੰ ਨਾ ਛੱਡੋ, ਕਿਉਂਕਿ ਜਿਵੇਂ ਗੁਰਬਾਣੀ ਆਸਾਂ ਨੂੰ ਲੱਗਦੀ ਹੈ, ਜੇਕਰ ਤੁਸੀਂ ਆਪਣੇ ਜੀਵਨ ਵਿੱਚ ਸੰਤੋਖ ਰੱਖਦੇ ਹੋ, ਪਰਮਾਤਮਾ ਹਮੇਸ਼ਾ ਤੁਹਾਨੂੰ ਖੁਸ਼ਹਾਲੀ ਤੇ ਸ਼ਾਂਤੀ ਬਖਸ਼ਦੇ ਹਨ। ਹੁਣ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਕੁੱਤਾ ਬਾਰ-ਬਾਰ ਆਉਂਦਾ ਹੈ ਤਾਂ ਤੁਸੀਂ ਕੀ ਕਰਨਾ ਹੈ ਜਿਸ ਨਾਲ ਕਿ ਤੁਸੀਂ ਪਰਮਾਤਮਾ ਜੀ ਨੂੰ ਖੁਸ਼ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਕੋਈ ਕੁੱਤਾ ਤੁਹਾਡੇ ਘਰ ਵਿੱਚ ਰੋਜ਼ਾਨਾ ਆਉਂਦਾ ਹੈ ਤਾਂ ਇਹ ਕੋਈ ਆਮ ਘਟਨਾ ਨਹੀਂ ਹੁੰਦੀ, ਇਹ ਪਰਮਾਤਮਾ ਜੀ ਦੇ ਵੱਲੋਂ ਭੇਜਿਆ ਹੋਇਆ ਸੰਕੇਤ ਹੁੰਦਾ ਹੈ। ਕਿਉਂਕਿ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਸਰਬ ਜੀਆਂ ਕਾ ਏਕੋ ਖੁਦਾਈ, ਜਾਣ ਕਿ ਹਰ ਜੀਵ ਵਿੱਚ ਪਰਮਾਤਮਾ ਜੀ ਵਸਦੇ ਹਨ। ਇਸ ਕਰਕੇ ਜੇਕਰ ਜੀਵ ਆਪਣੇ ਆਪ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਹਾਡਾ ਫਰਜ਼ ਹੈ ਉਸ ਦਾ ਸਤਿਕਾਰ ਤੇ ਪਿਆਰ ਨਾਲ ਹੀ ਪੇਸ਼ ਆਓ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਕੰਮ ਤੁਸੀਂ ਕਰਨਾ ਹੈ, ਜੇਕਰ ਕੁੱਤਾ ਤੁਹਾਡੇ ਘਰ ਵਿੱਚ ਆਉਂਦਾ ਹੈ।
ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੇਵਾ, ਸਿਮਰਨ ਤੇ ਸੰਤੋਖ ਦਾ ਰਾਹ ਦੱਸਿਆ ਹੈ। ਜੇਕਰ ਕੋਈ ਕੁੱਤਾ ਤੁਹਾਡੇ ਘਰ ਆ ਜਾਵੇ, ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਸੰਭਾਲ ਕਰਨੀ ਚਾਹੀਦੀ ਹੈ ਕਿ ਕਿਧਰੇ ਉਹ ਭੁੱਖਾ ਤਾਂ ਨਹੀਂ, ਉਹ ਪਿਆਸਾ ਤਾਂ ਨਹੀਂ, ਜਾਂ ਫਿਰ ਉਸ ਨੂੰ ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ ਹੋਈ, ਕਿਉਂਕਿ ਸੰਸਾਰ ਵਿੱਚ ਹਰ ਇੱਕ ਜੀਵ ਭੋਜਨ ਦੇ ਅਤੇ ਪਿਆਰ ਦੀ ਲੋੜ ਨੂੰ ਮਹਿਸੂਸ ਕਰਦਾ ਹੈ। ਜੇਕਰ ਤੁਸੀਂ ਇੱਕ ਨਿਰਦੋਸ਼ ਜੀਵਨ ਨੂੰ ਜੀਵ ਨੂੰ ਭੋਜਨ ਦਿੰਦੇ ਹੋ ਤਾਂ ਸਾਧ ਸੰਗਤ ਜੀ, ਪਰਮਾਤਮਾ ਆਖਦੇ ਹਨ ਕਿ ਇਹ ਬਹੁਤ ਹੀ ਵੱਡੀ ਸੇਵਾ ਦੇ ਸਮਾਨ ਹੈ। ਇਸ ਕਰਕੇ ਜੇਕਰ ਸਾਧ ਸੰਗਤ ਜੀ ਤੁਸੀਂ ਇਸ ਕੁੱਤੇ ਦੀ ਭੁੱਖ ਨੂੰ ਮਿਟਾਉਂਦੇ ਹੋ, ਤੁਹਾਡੀ ਆਤਮਾ ਲਈ ਇੱਕ ਪਵਿੱਤਰ ਕਰਮ ਬਣ ਜਾਵੇਗਾ। ਤੁਹਾਡਾ ਦੂਸਰਾ ਜਿਹੜਾ ਕੰਮ ਹੈ ਉਸ ਨਾਲ ਹੈ ਕਿ ਉਹ ਤੁਸੀਂ ਉਸ ਨਾਲ ਤਰਸ ਤੇ ਪਿਆਰ ਭਰਿਆ ਵਿਹਾਰ ਕਰਨਾ ਹੈ, ਕਿਉਂਕਿ ਅਸੀਂ ਕਈ ਵਾਰ ਵੇਖਦੇ ਹਾਂ ਲੋਕ ਕੁੱਤਿਆਂ ਨੂੰ ਭਜਾਉਂਦੇ ਹਨ, ਉਹਨਾਂ ਉੱਪਰ ਚਿੱਲਾਉਂਦੇ ਹਨ ਜਾਂ ਪੱਥਰ ਤੇ ਸੋਟੀ ਵਗੈਰਾ ਮਾਰ ਦਿੰਦੇ ਹਨ। ਪਰ ਅਸੀਂ ਭੁੱਲ ਜਾਂਦੇ ਹਾਂ ਕਿ ਗੁਰੂ ਸਾਹਿਬਾਨ ਨੇ ਸਾਨੂੰ ਇਹ ਦੱਸਿਆ ਹੈ, ਸਭਨਾ ਜੀਆਂ ਕਾ ਇੱਕੋ ਦਾਤਾ। ਸਾਧ ਸੰਗਤ ਜੀ, ਪਰਮਾਤਮਾ ਨੂੰ ਉਹ ਲੋਕ ਪਸੰਦ ਹਨ ਜੋ ਜੀਵ ਜੰਤੂਆਂ ਨੂੰ ਵੀ ਨੇਕੀ ਤੇ ਦਇਆ ਦੇ ਨਾਲ ਵਿਹਾਰ ਕਰਦੇ ਹਨ। ਜੇਕਰ ਤੁਸੀਂ ਇੱਕ ਕੁੱਤੇ ਨੂੰ ਪਿਆਰ ਦਿੰਦੇ ਹੋ, ਉਸ ਨੂੰ ਬੈਠਣ ਲਈ ਥਾਂ ਦਿੰਦੇ ਹੋ, ਜੋ ਆਪਣੇ ਘਰ ਵਿੱਚ ਸ਼ਰਨ ਦਿੰਦੇ ਹੋ, ਤਾਂ ਇਹ ਗੁਰੂ ਦੀ ਸੇਵਾ ਬਹੁਤ ਹੀ ਵੱਡੀ ਹੋ ਜਾਂਦੀ ਹੈ। ਇਹ ਵੀ ਬੜੀ ਵੱਡੀ ਸੇਵਾ ਮੰਨੀ ਜਾਂਦੀ ਹੈ। ਸਾਧ ਸੰਗਤ ਜੀ, ਤੀਸਰਾ ਜੋ ਕੰਮ ਹੈ ਉਹ ਹੈ ਆਪਣੇ ਮਨ ਦੇ ਵਿੱਚ ਨਿਮਰਤਾ ਲੈ ਕੇ ਆਓ। ਸਾਧ ਸੰਗਤ ਜੀ, ਕੁੱਤਾ ਵੀ ਨਿਮਰਤਾ ਦਾ ਪ੍ਰਤੀਕ ਬਹੁਤ ਵੱਡਾ ਮੰਨਿਆ ਜਾਂਦਾ ਹੈ। ਉਸ ਨੂੰ ਭਾਵੇਂ ਜੋ ਵੀ ਮਿਲੇ, ਉਹ ਵਫਾਦਾਰ ਤੇ ਨਿਮਰ ਧੀਰਜ ਵਾਲਾ ਹੈ, ਕਿਉਂਕਿ ਜਦੋਂ ਉਹ ਤੁਹਾਡੇ ਘਰ ਵਿੱਚ ਆਉਂਦਾ ਹੈ ਤਾਂ ਸਾਧ ਸੰਗਤ ਜੀ ਉਸ ਨਾਲ ਹਮੇਸ਼ਾ ਨਿਮਰਤਾ ਵਿੱਚ ਹੀ ਪੇਸ਼ ਆਉਣਾ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਇਹ ਤੁਹਾਡੇ ਘਰ ਵਿੱਚ ਆਉਂਦਾ ਹੈ, ਤੁਸੀਂ ਹਮੇਸ਼ਾ ਇਸ ਜੀਵਨ ਦੇ ਵਿੱਚ ਇਸ ਜੀਵ ਦੇ ਨਾਲ ਨਿਮਰਤਾ ਨਾਲ ਪੇਸ਼ ਆਉਣਾ ਹੈ, ਪਿਆਰ ਕਰਨਾ ਹੈ। ਕਿਉਂਕਿ ਜੇਕਰ ਤੁਸੀਂ ਇਸ ਕੁੱਤੇ ਨੂੰ ਆਪਣੇ ਘਰ ਦੇ ਵਿੱਚ ਆਉਣ ਦਿੰਦੇ ਹੋ, ਉਸ ਨੂੰ ਪਿਆਰ ਦਿੰਦੇ ਹੋ, ਆਪਣੇ ਮਨ ਵਿੱਚ ਨਿਮਰਤਾ ਲਿਆਉਂਦੇ ਹੋ, ਤਾਂ ਪਰਮਾਤਮਾ ਜੀ ਤੁਹਾਡੇ ਉੱਤੇ ਪ੍ਰਸੰਨ ਹੋ ਜਾਣਗੇ, ਉਹਨਾਂ ਦੀ ਕਿਰਪਾ ਵਰਸੇਗੀ। ਇਸ ਲਈ ਸਾਧ ਸੰਗਤ ਜੀ, ਇਹ ਜ਼ਰੂਰੀ ਨਹੀਂ ਕਿ ਪਰਮਾਤਮਾ ਸਾਡੇ ਕੋਲੋਂ ਕਿਸੇ ਹਸਤੀ ਦੇ ਰੂਪ ਵਿੱਚ ਹੀ ਆਉਣ। ਕਈ ਵਾਰ ਅਜਿਹੀਆਂ ਨਿਸ਼ਾਨੀਆਂ ਰਾਹੀਂ ਹੀ ਸਾਡੀ ਪਰਖ ਹੋ ਰਹੀ ਹੁੰਦੀ ਹੈ ਕਿ ਅਸੀਂ ਮਨੁੱਖਾਂ ਦੇ ਨਾਲ ਨਾਲ ਕਿਹੜੇ ਜੀਵ ਜੰਤੂ ਦੀ ਬਹੁਤ ਹੀ ਰੱਖਿਆ ਕਰਦੇ ਹਾਂ ਤੇ ਉਸ ਦੇ ਭੁੱਖ ਪਿਆਸ ਦਾ ਧਿਆਨ ਰੱਖਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਕੁੱਤਾ ਵਗੈਰਾ ਨਹੀਂ ਆਉਂਦਾ ਤਾਂ ਗਲੀ ਮੁਹੱਲੇ ਵਿੱਚ ਤਾਂ ਹੁੰਦਾ ਹੀ ਹੋਵੇਗਾ। ਤੁਸੀਂ ਇੱਕ ਦਿਨ ਉਸ ਨੂੰ ਰੋਟੀ ਪਾ ਕੇ ਵੇਖ ਲਓ, ਉਹ ਤੁਹਾਡਾ ਕਿੰਨਾ ਭਲਾ ਮੰਗੇਗਾ। ਉਹ ਰੋਜ਼ਾਨਾ ਹੀ ਤੁਹਾਡੇ ਕੋਲ ਰੋਟੀ ਖਾਣ ਦਾ ਇੱਛੁਕ ਹੋਵੇਗਾ। ਸੋ ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਦਸਵੰਧ ਨਿਕਲਦਾ ਜਾਵੇਗਾ ਤੇ ਤੁਹਾਡੇ ਘਰ ਵਿੱਚ ਅਸੀਸਾਂ ਸਦਕਾ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ।
ਸੋ ਸਾਧ ਸੰਗਤ ਜੀ, ਅੰਤ ਵਿੱਚ ਇਹੀ ਗੱਲ ਕਰਨੀ ਚਾਹਾਂਗੇ ਜੀ ਕਿ ਪਰਮਾਤਮਾ ਹਰ ਜੀਵ ਜੰਤੂ ਵਿੱਚ ਵਸਦੇ ਹਨ। ਜੇਕਰ ਕੋਈ ਅਣਜਾਣ ਜੀਵ ਤੁਹਾਡੇ ਕੋਲ ਆ ਵੀ ਜਾਂਦਾ ਹੈ, ਉਸ ਨੂੰ ਪਿਆਰ ਦਿਓ, ਸਤਿਕਾਰ ਦਿਓ ਤੇ ਮਨ ਵਿੱਚ ਹਮੇਸ਼ਾ ਨਿਮਰਤਾ ਰੱਖੋ। ਇਹੀ ਸਾਡੀ ਸੱਚੀ ਅਰਦਾਸ ਹੈ ਤੇ ਇਹੀ ਸਾਡੀ ਸੱਚੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।